ਅੰਮ੍ਰਿਤਸਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਏਗਾ ਕਿ ਜਿਹੜਾ ਉਸ ਦੇ ਜਿਹੜੀ ਮੇਅਰ ਦੀ ਚੋਣ ਹੋਈ ਹੈ, ਮੈਂ ਕਹਿੰਦਾ ਵੀ ਉਹ ਲੋਕਤੰਤਰ ਦਾ ਘਾਣ ਕਰਕੇ ਉਹ ਚੋਣ ਕੋਈ ਚੋਣ ਕੋਈ ਅੰਦਰ ਹੋਈ ਨਹੀਂ, ਉਹ ਤਾਂ ਸਿਰਫ ਇੱਕ ਨਾ ਥੋਪਿਆ ਗਿਆ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਦੇ, ਕਿਉਂਕਿ ਅਗਰ ਲੋਕਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੇਅਰ ਲਈ ਬਣਾ ਕੇ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦੇਣਾ ਹੁੰਦਾ ਤਾਂ ਮੈਂ ਸਮਝਦਾ ਵੀ ਉਹਨਾਂ ਦੇ ਕੌਂਸਲਰ ਬੜੇ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿੱਤ ਕੇ ਆਉਂਦੇ। ਵੀ ਲੋਕਤੰਤਰ ਦਾ ਕਤਲ ਕਰਕੇ ਬਣਿਆ ਮੇਅਰ ਜ਼ਿਆਦਾ ਲੰਮਾ ਸਮਾਂ ਨਹੀਂ ਚੱਲੇਗਾ, ਬਸ ਇਹ ਕੁਝ ਦਿਨਾਂ ਦਾ ਪਰੋਣਾ ਹੋਏਗਾ। ਅਸੀਂ ਵਿਸ਼ਵਾਸ ਕਰਦੇ ਹਾਂ ਆਪਣੇ ਦੇਸ਼ ਦੇ ਸੰਵਿਧਾਨ ਦੇ ਉੱਤੇ, ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਸੰਵਿਧਾਨਕ ਤਰੀਕੇ ਦੇ ਨਾਲ ਹੀ ਇਹਨਾਂ ਕੋਲ ਕੁਰਸੀ ਤੁਹਾਨੂੰ ਵਾਪਸੀ ਖੋਹ ਕੇ ਦੱਸਾਂਗੇ ਔਰ ਅੰਮ੍ਰਿਤਸਰ ਦੇ ਵਿੱਚ ਬੜੇ ਮਾਣ ਅਤੇ ਸਤਿਕਾਰ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਲਜੀਤ ਸਿੰਘ ਵਰਪਾਲ, ਮੇਰੇ ਨਾਲ ਗਗਨ ਬੇਦੀ ਨਾਲ ਮੌਜੂਦ ਨੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਜੀ ਕਾਂਗਰਸ ਪਾਰਟੀ ਦੇ। ਤੁਸੀਂ ਜਸਵਿੰਦਰ ਸਿੰਘ ਸ਼ੇਰਗਿੱਲ ਜੀ ਕਾਫੀ ਚਿਰ ਤੋਂ ਹੀ ਕਾਂਗਰਸ ਪਾਰਟੀ ਦੀ ਸੇਵਾਵਾਂ ਨਿਭਾ ਰਹੇ ਜੇ। ਤੁਹਾਡੀ ਮਾਤਾ ਜੀ ਪਰਮਜੀਤ ਕੌਰ ਸ਼ੇਰਗਿੱਲ ਜੀ ਜਿਹੜੇ ਨੇ, ਉਹ ਵੀ ਸੇਵਾਵਾਂ ਨਿਭਾ ਚੁੱਕੇ ਨੇ ਕੌਂਸਲਰ ਦੇ ਤੌਰ ਤੇ, ਤੇ ਤੁਸੀਂ ਅੱਜ ਮੌਜੂਦਾ ਕੌਂਸਲਰ ਦੇ ਵਾਰਡ ਨੰਬਰ ਚੁਤਾਲੀ ਤੋਂ। ਪਹਿਲਾਂ ਤੇ Dainik Punjabi ਤੇ ਸਾਡਾ ਤੁਹਾਨੂੰ ਜੀ ਆਇਆਂ ਨੂੰ ਜੀ।
ਧੰਨਵਾਦ ਜੀ Dainik Punjabi ਅਖਬਾਰ ਦਾ ਔਰ ਉਹਨਾਂ ਦੇ ਚੈਨਲ ਦਾ, ਔਰ ਵਿਸ਼ੇਸ਼ ਤੌਰ ਤੇ ਬਲਜੀਤ ਵਰਪਾਲ ਜੀ ਤੁਹਾਡਾ ਔਰ ਗਗਨਦੀਪ ਬੇਦੀ ਜੀ ਤੁਹਾਡਾ ਔਰ ਤੁਹਾਡੇ ਸਾਰੇ ਸਰੋਤਿਆਂ ਨੂੰ ਮੈਂ ਆਪਣੇ ਵੱਲੋਂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੌਂਸਲਰ ਸਾਹਿਬ, ਮੈਂ ਵੇਖਣ ਨੂੰ ਵੇਖਿਆ ਜੀ ਧਰਨੇ ਕਾਫੀ ਲੱਗੇ ਨੇ ਕਾਂਗਰਸ ਪਾਰਟੀ ਵੱਲੋਂ, ਹਾਈ ਕਮਾਂਡ ਵੀ ਕਾਫੀ ਬੋਲੀ ਆ ਧਰਨਿਆਂ ਦੇ ਵਿੱਚ, ਬੜਾ ਰਾਜਾ ਵੜਿੰਗ ਜੀ ਵੀ ਬੋਲੇ ਨੇ, ਪ੍ਰਤਾਪ ਸਿੰਘ ਬਾਜਵਾ ਜੀ ਬੋਲੇ ਨੇ, ਹੋਰ ਵੀ ਨੁਮਾਇੰਦੇ ਬੋਲੇ ਨੇ, ਪਰ ਥੱਲੜੇ ਜ਼ਮੀਨੀ ਲੈਵਲ ਤੋਂ ਕੋਈ ਖੁੱਲ੍ਹ ਕੇ ਨਹੀਂ ਬੋਲਿਆ। ਅੱਜ ਮੈਂ ਕਿਉਂ ਆਇਆ ਤੁਹਾਡੇ ਕੋਲ ਜੀ, ਜਸਵਿੰਦਰ ਸਿੰਘ ਸ਼ੇਰਗਿੱਲ ਜੀ ਜਿਹੜੇ ਹਰ ਇੱਕ ਮੁੱਦਿਆਂ ਤੇ ਜਵਾਬ ਜ਼ਰੂਰ ਦਿੰਦੇ ਨੇ। ਅੱਜ ਮੈਂ ਵੇਖਦਾ ਵਾਂ ਕੀ ਗੱਲਬਾਤ ਹੋਈ ਸੀ ਅੰਦਰ, ਤੁਸੀਂ ਕੌਂਸਲਰ ਦੇ ਤੌਰ ਤੇ ਅੰਦਰ ਗਏ ਸੀ, ਕਿੱਦਾਂ ਦਾ ਲੱਗ ਰਿਹਾ ਸੀ ਉੱਥੇ ਅੰਦਰ?
ਮੇਰੀ ਸਿਆਸੀ ਲਾਈਫ ਦੇ ਵਿੱਚ ਔਰ ਮੈਂ ਸਮਝਦਾ ਵੀ ਜਦੋਂ ਤੋਂ ਜਦੋਂ ਤੋਂ ਅੰਮ੍ਰਿਤਸਰ ਸ਼ਹਿਰ ਕਾਰਪੋਰੇਸ਼ਨ ਦੀ ਹੱਦ 'ਚ ਆਇਆ ਔਰ ਮੇਅਰ ਬਣਦਾ ਆ ਰਿਹਾ, ਇਹ ਅੰਮ੍ਰਿਤਸਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਏਗਾ ਵੀ ਜਿਹੜਾ ਉਸ ਦੇ ਜਿਹੜੀ ਮੇਅਰ ਦੀ ਚੋਣ ਹੋਈ ਹੈ, ਮੈਂ ਕਹਿੰਦਾ ਵੀ ਉਹ ਲੋਕਤੰਤਰ ਦਾ ਘਾਣ ਕਰਕੇ ਉਹ ਚੋਣ ਕੋਈ ਚੋਣ ਕੋਈ ਅੰਦਰ ਹੋਈ ਨਹੀਂ, ਉਹ ਤਾਂ ਸਿਰਫ ਇੱਕ ਨਾ ਥੋਪਿਆ ਗਿਆ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਦੇ, ਕਿਉਂਕਿ ਅਗਰ ਲੋਕਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੇਅਰ ਲਈ ਬਣਾ ਕੇ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦੇਣਾ ਹੁੰਦਾ ਤਾਂ ਮੈਂ ਸਮਝਦਾ ਵੀ ਉਹਨਾਂ ਦੇ ਕੌਂਸਲਰ ਬੜੇ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿੱਤ ਕੇ ਆਉਂਦੇ। ਔਰ ਮੈਂ ਸਮਝਦਾ ਹਾਂ ਵੀ ਜੇ ਅੰਮ੍ਰਿਤਸਰ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈ ਔਰ ਕਾਂਗਰਸ ਪਾਰਟੀ ਨੂੰ ਬੜੀ ਵੱਡੀ ਮੈਜੋਰਟੀ ਦੇ ਵਿੱਚ ਅਸੀਂ ਸਾਡੇ ਜਿਹੜੇ ਆਪਣੇ ਪਾਰਟੀ ਦੇ ਨਿਸ਼ਾਨ ਤੇ ਚਾਲੀ ਕੌਂਸਲਰ ਜਿੱਤ ਕੇ ਆਏ ਔਰ ਇੱਕ ਸਾਡਾ ਭਰਾ ਸਾਡੀ ਪਾਰਟੀ ਦਾ ਆਜ਼ਾਦ ਤੌਰ ਤੇ ਲੜਿਆ, ਉਹ ਫਸਟ ਡੇ ਤੋਂ ਹੀ ਸਾਡੇ ਨਾਲ ਆ। ਸਾਡੇ ਅੱਜ ਦੀ ਡੇਟ ਦੇ ਵਿੱਚ ਇਕਤਾਲੀ ਕੌਂਸਲਰ ਆ। ਇਹਨਾਂ ਨੂੰ ਲੋਕਾਂ ਨੇ ਨਕਾਰਿਆ ਸੀ, ਪਰ ਇਹਨਾਂ ਨੇ ਲੋਕਾਂ ਦਾ ਫਤਵਾ ਨਾ ਪ੍ਰਵਾਨ ਕਰਦੇ ਹੋਏ ਲੋਕਾਂ ਤੇ ਆਪਣਾ ਧੱਕੇ ਦੇ ਨਾਲ ਮੇਅਰ ਥੋਪਿਆ ਹਾ। ਪਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਲੋਕਤੰਤਰ ਦਾ ਕਤਲ ਕਰਕੇ ਬਣਿਆ ਮੇਅਰ ਜ਼ਿਆਦਾ ਲੰਮਾ ਸਮਾਂ ਨਹੀਂ ਚੱਲੇਗਾ, ਬਸ ਇਹ ਕੁਝ ਦਿਨਾਂ ਦਾ ਪਰੋਣਾ ਹੋਏਗਾ। ਤੁਸੀਂ ਵੇਖਿਆ ਹੋਣਾ ਵੀ ਜਦੋਂ ਵੀ ਕੋਈ ਮੇਅਰ ਬਣ ਕੇ ਆਉਂਦਾ, ਸਭ ਤੋਂ ਪਹਿਲਾਂ ਉਹ ਆਣ ਕੇ ਮੀਡੀਆ ਦੇ ਰੂਬਰੂ ਹੁੰਦਾ ਔਰ ਬੜਾ ਢੋਲ ਦੀ ਥਾਪ ਦੇ ਉੱਤੇ ਔਰ ਲੋਕੀ ਬੜੇ ਸਿਹਰਿਆਂ ਦੇ ਨਾਲ ਉਹਦਾ ਮਾਨ ਸਨਮਾਨ ਕਰਦੇ ਆ। ਪਰ ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਜਿਹੜੇ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਅੰਮ੍ਰਿਤਸਰ ਸ਼ਹਿਰ ਤੋਂ ਆਪ ਨੇ ਮੇਅਰ ਥਾਪੇ ਸਾਡੇ ਤੇ, ਉਹ ਚੋਰਾਂ ਦੀ ਤਰ੍ਹਾਂ ਪਿਛਲੇ ਦਰਵਾਜ਼ੇ ਥਾਣੀ ਭੱਜ ਕੇ ਬਾਹਰ ਗਏ ਔਰ ਸਮੇਤ ਉਹਨਾਂ ਦੇ ਐਮਐਲਏ ਔਰ ਮੰਤਰੀ, ਔਰ ਉਹਨਾਂ ਦਾ ਕਿਸੇ ਨੇ ਵੀ ਉਹਨਾਂ ਨੂੰ welcome ਨਹੀਂ ਕਿਹਾ। ਫਿਰ ਕਿਸੇ ਹੋਟਲ ਦੇ ਵਿੱਚ ਜਾ ਕੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਮੈਂ ਕਹਿੰਦਾ ਉਹਨਾਂ ਦੇ ਪ੍ਰਧਾਨ ਦੇ ਲਈ, ਉਹਨਾਂ ਦੇ ਪਾਰਟੀ ਦੇ ਲਈ ਔਰ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਮੇਅਰ ਬਣੇ ਆ ਉਹਨਾਂ ਵਾਸਤੇ ਬੜੀ ਇਹ ਮਾੜੀ ਗੱਲ ਹੈ, ਕਿਉਂਕਿ ਉਹ ਮੈਂ ਸਮਝਦਾ ਵੀ ਉਹ ਲੋਕ ਜਿਹੜੇ ਅੱਜ ਸਾਡੇ ਅੰਮ੍ਰਿਤਸਰ ਸ਼ਹਿ- ਸ਼ਹਿਰ ਦੀ ਸੇਵਾ ਕਰਦਾ ਕਹਿ ਰਹੇ ਵੀ ਅਸੀਂ ਹਾਂ ਦਾ ਨਾਅਰਾ ਮਾਰੇ, ਉਹਨਾਂ ਲੋਕਾਂ ਕੋਲ ਕੋਈ ਵੀ ਆਸ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਨੂੰ ਲੋਕਾਂ ਨੂੰ ਪਤਾ ਕਿ ਉਹਨਾਂ ਦਾ ਨਿੱਤ ਦਿਨ, ਜਿਹੜਾ ਦਿਨ ਉਹਨਾਂ ਦਾ ਚੰਨ ਲੰਘ ਗਿਆ, ਉਹੀਓ ਦਿਨ ਉਹਨਾਂ ਦਾ ਮੇਅਰ ਦਾ ਵਾ। ਬਹੁਤ ਜਲਦ ਅਸੀਂ ਸਮਝਦੇ ਆ ਵੀ ਠੀਕ ਆ, ਸਾਡੀ ਹਾਈ ਕਮਾਨ ਨੇ ਪ੍ਰੋਟੈਸਟ ਕੀਤਾ, ਲੋਕ ਸਾਡੇ ਨਾਲ ਖੜੇ ਰਹੇ, ਅਸੀਂ ਹਾਈ ਕਮਾਨ ਦੇ ਜੋ ਵੀ ਸਾਨੂੰ ਨਿਰਦੇਸ਼ ਦੇਵੇਗੀ, ਠੀਕ ਆ, ਸਰਕਾਰ ਦੇ ਅਗਾੜੀ ਸਾਡਾ ਜ਼ੋਰ ਨਹੀਂ ਚੱਲ ਰਿਹਾ, ਪਰ ਅਸੀਂ ਜਿਹੜੀ ਆਪਣੀ ਲੜਾਈ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਦੇ ਲਈ ਜਾਰੀ ਰੱਖਾਂਗੇ, ਕਿਉਂਕਿ ਲੋਕਾਂ ਨੇ ਸਾਨੂੰ ਬੜੇ ਵੱਡੇ ਤਾਦਾਦ ਦੇ ਵਿੱਚ ਸਾਨੂੰ ਫਤਵਾ ਦੇ ਕੇ ਭੇਜਿਆ। ਅਸੀਂ ਉਹਨਾਂ ਲੋਕਾਂ ਦੀ ਲੜਾਈ ਲੜਾਂਗੇ, ਹਰ ਜਗ੍ਹਾ ਤੇ ਲੜਾਂਗੇ, ਕਾਰਪੋਰੇਸ਼ਨ 'ਚ ਲੜਾਂਗੇ, ਸੜਕ ਤੇ ਲੜਾਂਗੇ। ਔਰ ਅਸੀਂ ਜਿਹੜੀ ਸਾਡੀ ਹਾਈ ਕਮਾਨ ਆ ਉਹ ਨਿਰੰਤਰ ਕਿਨਾਂ ਦਾ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਲੰਘ ਰਹੀ ਆ, ਕਿਉਂਕਿ ਅਸੀਂ ਅਸੀਂ ਵਿਸ਼ਵਾਸ ਕਰਦੇ ਆ ਆਪਣੇ ਦੇਸ਼ ਦੇ ਸੰਵਿਧਾਨ ਦੇ ਉੱਤੇ। ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਸੰਵਿਧਾਨਕ ਤਰੀਕੇ ਦੇ ਨਾਲ ਹੀ ਇਹਨਾਂ ਕੋਲ ਕੁਰਸੀ ਤੁਹਾਨੂੰ ਵਾਪਸੀ ਖੋਹ ਕੇ ਦੱਸਾਂਗੇ। ਔਰ ਅੰਮ੍ਰਿਤਸਰ ਦੇ ਵਿੱਚ ਬੜੇ ਮਾਣ ਅਤੇ ਸਤਿਕਾਰ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ। ਔਰ ਸਾਡੇ ਜਿਹੜੇ ਲੋਕ ਆ, ਸਾਡੇ ਜਿਹੜੇ ਕਾਂਗਰਸੀ ਜਿੱਤ ਕੇ ਆਏ ਆ, ਔਰ ਜਿਸ ਭਾਵਨਾ ਦੇ ਨਾਲ ਅੰਮ੍ਰਿਤਸਰ ਦੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦੀ ਹਰ ਭਾਵਨਾ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।
ਸ਼ੇਰਗਿੱਲ ਜੀ, ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਮੰਨ ਲਓ ਅਕਾਲੀ ਦਲ ਨੇ ਵੀ ਵਿਰੋਧ ਕੀਤਾ ਵਾ, ਕਾਂਗਰਸ ਨੇ ਵੀ ਵਿਰੋਧ ਕੀਤਾ ਵਾ, ਸਾਰੇ ਵਿਰੋਧ ਕਰ ਰਹੇ ਨੇ, ਮੇਅਰ ਕਿਸ ਤਰ੍ਹਾਂ ਬਣ ਗਿਆ? ਕਿੰਨੇ ਕਿੰਨੇ ਚਾਹੀਦੇ ਸੀ ਮੇਅਰ ਬਣਾਉਣ ਵਾਸਤੇ, ਕੌਂਸਲਰ ਕਿੰਨੇ ਚਾਹੀਦੇ ਸੀ?
ਜੇ ਗੱਲ ਕਰੀਏ ਜੀ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਜਿਹੜੀ ਹਾਊਸ ਆ ਉਹ ਪਚਾਸੀ ਕੌਂਸਲਰ ਦਾ, ਔਰ ਹਮੇਸ਼ਾ ਹੀ ਜਿਹੜੇ ਪੰਜ ਐਮਐਲਏ ਹਾਊਸ ਦੇ ਮੈਂਬਰ ਰਹੇ ਆ, ਪਰ ਇਹਨਾਂ ਲੋਕਾਂ ਨੇ ਇਸ ਵਾਰੀ ਧੱਕਾ ਕਰਨ ਦੀ ਨੀਅਤ ਦੇ ਨਾਲ ਜਿਹੜੇ ਆਪਣੇ ਦੋ ਰੂਰਲ ਏਰੀਏ ਦੇ ਨਾਲ ਜਿਹੜੇ ਸਾਡੇ ਐਮਐਲਏ ਸਾਹਿਬ ਪੈਂਦੇ ਆ, ਇਹਨਾਂ ਨੂੰ ਉਹਨਾਂ ਨੂੰ ਮੈਂਬਰ ਬਣਾਇਆ। ਟੋਟਲ ਜੇ ਗਿਣਤੀ ਕਰੀਏ ਤੇ ਬਾਨਵੇਂ ਹੁੰਦੀ ਆ, ਉਹਦੇ ਨਾਲ ਜੇ ਆਪਾਂ ਅੱਧ ਕਰੀਏ ਤੇ ਸਾਨੂੰ ਸੰਤਾਲੀ ਚਾਹੀਦੇ ਆ। ਇਹਨਾਂ ਲੋਕਾਂ ਦੇ ਕੋਲ ਇੱਕ ਮਹੀਨਾ ਜ਼ੋਰ ਲਾਉਣ ਦੇ ਪੂਰੀ ਤਾਕਤ ਵਰਤਣ ਦੇ ਨਾਲ, ਔਰ ਮੈਂ ਧੰਨਵਾਦ ਕਰਦਾ ਆਪਣੇ ਖਾਸ ਤੌਰ ਤੇ ਆਪਣੇ ਕਾਂਗਰਸੀ ਸਾਡੇ ਸਾਡੇ ਜਿਹੜੇ ਕੌਂਸਲਰ ਜਿੱਤ ਗਏ, ਸਾਡੀਆਂ ਭੈਣਾਂ ਕੌਂਸਲਰ ਜਿੱਤ ਕੇ ਆਈਆਂ, ਸਾਡੀਆਂ ਮਾਵਾਂ ਜਿੱਤ ਕੇ ਆਈਆਂ। ਬੜਾ ਇਹਨਾਂ ਲੋਕਾਂ ਨੇ ਪੁਲਿਸ ਦੇ ਰਾਹੀਂ, ਪੈਸੇ ਦੇ ਰਾਹੀਂ ਬੜਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ, ਇਹਨਾਂ ਨੂੰ ਨਕਾਰ ਦਿੱਤਾ, ਕਿਉਂਕਿ ਸਾਡੇ ਜਿਹੜੇ ਕਾਂਗਰਸੀ ਕੌਂਸਲਰ ਸੀਗੇ ਉਹਨਾਂ ਦੇ ਮਨ ਦੇ ਵਿੱਚ ਇੱਕ ਇਹ ਗੱਲ ਸੀਗੀ ਕਿ ਇਹ ਜਿਹੜਾ ਸਾਨੂੰ ਫਤਵਾ ਮਿਲਿਆ, ਅਸੀਂ ਕੌਂਸਲਰ ਬਣੇ ਆ, ਇਹ ਲੋਕਾਂ ਦੀ ਬਦੌਲਤ ਬਣੇ ਆ, ਔਰ ਲੋਕਾਂ ਦੇ ਵਿਸ਼ਵਾਸ ਅਤੇ ਲੋਕਾਂ ਦੇ ਸਹਿਯੋਗ ਦਾ ਅਸੀਂ ਮੁੱਲ ਨਹੀਂ ਵੱਟਣਾ। ਸੋ ਸਾਨੂੰ ਅਸੀਂ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਨਾਲ ਆਏ ਆ, ਚਾਹੇ ਅਸੀਂ ਕਾਰਪੋਰੇਸ਼ਨ ਹਾਊਸ ਦੇ ਵਿੱਚ ਮੇਅਰ ਦੇ ਰੂਪ ਦੇ ਵਿੱਚ ਬਹੀਏ, ਚਾਹੇ ਓਪੋਜੀਸ਼ਨ ਦੇ ਰੂਪ ਦੇ ਵਿੱਚ ਬਹੀਏ, ਅਸੀਂ ਉਹਨਾਂ ਲੋਕਾਂ ਦੇ ਫਤਵੇ ਦਾ ਕਦੀ ਮੁੱਲ ਨਹੀਂ ਵਟਾਂਗੇ। ਜਿਹੜੇ ਲੋਕ ਯਾਦ ਚਾਹੇ ਲੈ ਕੇ ਇਲੈਕਸ਼ਨ ਜਿੱਤ ਕੇ ਆਏ, ਚਾਹੇ ਪਾਰਟੀ ਦੇ ਜਿਹੜੇ ਲੋਕਾਂ ਨੇ ਕਿਸੇ ਵੀ ਲਾਲਚ ਵੱਸ ਆਣ ਕੇ ਇਹਨਾਂ ਦੇ ਨਾਲ ਜੁਆਇਨਿੰਗ ਕੀਤੀ ਹੈ, ਮੈਂ ਸਮਝਦਾ ਵੀ ਉਹਨਾਂ ਲੋਕਾਂ ਨੇ ਜਿੱਥੇ ਉਹ ਜਿਸ ਇਲਾਕੇ ਦੇ ਵਿੱਚ ਉਹ ਜਿੱਤ ਕੇ ਉਹਨਾਂ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਕਿਉਂਕਿ ਅਗਰ ਉਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣਾਉਣਾ ਹੁੰਦਾ ਤਾਂ ਫਿਰ ਉਹ ਵੋਟਾਂ ਆਜ਼ਾਦ ਨੂੰ ਜਾਂ ਬੀਜੇਪੀ ਨੂੰ ਜਾਂ ਕਾਂਗਰਸ ਨੂੰ ਨਾ ਪਾਉਂਦੇ ਜਾਂ ਅਕਾਲੀ ਦਲ ਨਾਲ, ਫਿਰ ਆਪ ਵਾਲਿਆਂ ਨੂੰ ਪਾਉਂਦੇ। ਸੋ ਮੈਂ ਸਮਝਦਾ ਵੀ ਇਹ ਲੋਕਾਂ ਨਾਲ ਵਿਸ਼ਵਾਸਘਾਤ ਆ, ਜਿਨ੍ਹਾਂ ਨੇ ਆਪ ਤੋਂ ਬਦਲਾ ਲੈਣ ਦੇ ਲਈ, ਆਪ ਨੂੰ ਇਸ ਅੰਮ੍ਰਿਤਸਰ ਸ਼ਹਿਰ ਤੋਂ ਖਤਮ ਕਰਨ ਲਈ ਆਜ਼ਾਦ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ, ਕਾਂਗਰਸ ਨੂੰ ਵੋਟਾਂ ਪਾਈਆਂ। ਉਹਨਾਂ ਲੋਕਾਂ ਨਾਲ ਜਿਹੜਾ ਉਹਨਾਂ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਸ ਫਤਵੇ ਨਾਲ ਬੜਾ ਵੱਡਾ ਧੋਖਾ ਵਾ।
ਸ਼ੇਰਗਿੱਲ ਜੀ, ਆਪਾਂ ਗੱਲ ਕਰਦੇ ਹਾਂ ਜੀ ਚੰਡੀਗੜ੍ਹ ਦੀ। ਵੇਖੋ, ਚੰਡੀਗੜ੍ਹ ਦੇ ਵਿੱਚ ਵੀ ਅੱਜ ਸੀਨੀਅਰ ਡਿਪਟੀ ਮੇਅਰ ਜਿਹੜਾ ਕਾਂਗਰਸ ਦਾ ਬਣ ਚੁੱਕਾ ਹੈ, ਉੱਥੇ ਵੀ ਚਲੋ ਕਾਫੀ ਚਿਰ ਤੋਂ ਹੀ ਸੰਘਰਸ਼ ਕਰ ਰਹੇ ਨੇ ਉੱਥੋਂ ਦੇ, ਹਨਾ, ਠੀਕ ਆ, ਅੱਜ ਉਹਨਾਂ ਦਾ ਸੀਨੀਅਰ ਡਿਪਟੀ ਮੇਅਰ ਬਣ ਚੁੱਕਾ। ਤੁਹਾਨੂੰ ਕੀ ਲੱਗਦਾ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਅੱਜ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਜੀ, ਜਿਹੜੀ ਅੱਜ ਓਪੋਜੀਸ਼ਨ ਜਿੱਧਰ ਪਾਰਟੀ ਦਾ ਹੀ ਨੁਮਾਇੰਦੇ ਵੀ ਜਿੱਤੇ ਹੋਣ, ਦੂਜੇ ਪਾਰਟੀਆਂ ਦੇ ਵੀ ਜਿੱਤੇ ਹੋਣ, ਇੱਕ ਸਰਕਾਰ ਹੋਵੇ, ਪਹਿਲੀ ਵਾਰ ਇਤਿਹਾਸ ਦੇ ਵਿੱਚ ਇਹ ਪਤਾ ਨਹੀਂ ਖਿਚੜੀ ਬਣੀ ਹੈ, ਕਿੱਦਾਂ ਵੇਖ ਰਹੇ ਜੀ ਤੁਸੀਂ ਇਹਨੂੰ?
ਫਲਜੀਤ ਜੀ, ਤੁਸੀਂ ਵੀ ਪੱਤਰਕਾਰੀ ਦੇ ਨਾਤੇ ਸਿਆਸਤ ਨੂੰ ਚੰਗੀ ਤਰ੍ਹਾਂ ਵੇਖਿਆ ਔਰ ਮੈਂ ਸਮਝਦਾ ਕਿ ਮੇਰੇ ਸਿਆਸੀ ਜੀਵਨ ਦੇ ਵਿੱਚ ਲਗਭਗ ਬਾਈ ਚੌਵੀ ਸਾਲ ਦਾ ਮੇਰਾ ਸਿਆਸੀ ਜੀਵਨ ਆ। ਬਾਕੀ ਮੈਂ ਤਾਂ ਵੈਸੇ ਬਾਈ ਬਰਥ ਆ ਕਾਂਗਰਸੀ, ਕਿਉਂਕਿ ਔਰ ਜਿਹੜਾ ਮੈਂ ਐਕਟਿਵ ਪੋਲਿਟਿਕਸ ਦੇ ਵਿੱਚ ਆਇਆ, ਮੈਂ ਦੋ ਹਜ਼ਾਰ ਪੂਰੇ ਦੋ ਦੇ ਵਿੱਚ ਆਇਆ। ਪਿਛਲੀ ਵਾਰੀ ਮੇਰੇ ਮਾਤਾ ਜੀ ਇਸ ਵਾਰ ਤੋਂ ਕੌਂਸਲਰ ਸੀਗੇ, ਸ਼੍ਰੀਮਤੀ ਪਰਮਜੀਤ ਕੌਰ ਸ਼ੇਰਗਿੱਲ ਜੀ, ਔਰ ਇਸ ਵਾਰ ਮੈਂ ਇਸ ਇਲਾਕੇ ਤੋਂ ਕੌਂਸਲਰ ਬਣਿਆ। ਔਰ ਮੈਂ ਸਮਝਦਾ ਹਾਂ ਵੀ ਜਿਸ ਜਿੰਨੀ ਮਾਨ ਤੇ ਸਨਮਾਨ ਸਾਨੂੰ ਲੋਕਾਂ ਨੇ ਸਰਕਾਰ ਦੇ ਵਿੱਚ ਦਿੱਤਾ, ਉਸ ਤੋਂ ਵੱਧ ਮਾਨ ਸਨਮਾਨ ਦੇ ਕੇ ਸਾਨੂੰ ਲੋਕਾਂ ਨੇ ਮੁੜ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਉਸ ਹਰ ਇਲਾਕਾ ਨਿਵਾਸੀ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੇ ਜਿਸ ਆਸ ਅਤੇ ਉਮੀਦ ਨਾਲ ਸਾਨੂੰ ਵੋਟਾਂ ਪਾਈਆਂ, ਉਹ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜੀ ਗੱਲ ਤੁਸੀਂ ਕਹਿ ਰਹੇ ਜੇ ਵੀ ਅਲੱਗ-ਅਲੱਗ ਪਾਰਟੀ ਦੇ ਲੋਕਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਇੱਕ ਖਿਚੜੀ ਬਣ ਗਈ, ਖਿਚੜੀ ਕੋਈ ਨਹੀਂ, ਸਾਡੇ ਕੋਲ ਪੂਰਨ ਬਹੁਮਤ ਹੈ। ਅਸੀਂ ਬਾਰ-ਬਾਰ ਧਰਨੇ ਦੇ ਵਿੱਚ, ਸਾਡੀ ਹਾਈ ਕਮਾਨ ਨੇ ਧਰਨੇ ਦੇ ਵਿੱਚ ਇਹ ਗੱਲ ਕਹੀ ਕਿ ਹੁਣ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਔਰ ਔਰ ਸਾਡੇ ਲੀਡਰ ਅੱਜ ਤੱਕ ਮੀਡੀਆ ਰਾਹੀਂ ਇਹ ਗੱਲ ਬਾਰ-ਬਾਰ ਵੰਗਾਰ ਰਹੇ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਔਰ ਆਮ ਉਹਨਾਂ ਨੂੰ ਵੰਗਾਰ ਰਹੇ ਆ ਕਿ ਅਗਰ ਅੱਜ ਵੀ ਤੁਹਾਡੇ ਵਿੱਚ ਬਹੁਮਤ ਹੈਗਾ ਤਾਂ ਕਿਸੇ ਵੀ ਚੌਂਕ ਦੇ ਵਿੱਚ ਆਣ ਕੇ ਆਪਣਾ ਬਹੁਮਤ ਸਾਬਤ ਕਰ ਦਿਓ। ਅੱਜ ਵੀ ਅਸੀਂ ਆਪਣਾ ਜਿਹੜਾ ਮੇਅਰ ਦਾ ਜਿਹੜਾ ਅਸੀਂ ਆਪਣਾ ਦਾਅਵੇਦਾਰੀ ਆ, ਉਹਨੂੰ ਅੱਜ ਹੀ ਛੱਡ ਦਿਆਵਾਂਗੇ। ਸੋ ਇਹਨਾਂ ਲੋਕਾਂ ਨੇ, ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਮੇਅਰ ਬਣਾਇਆ ਨਹੀਂ, ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਤੇ ਮੇਅਰ ਨੂੰ ਥਾਪਿਆ ਗਿਆ। ਸੋ ਇੱਕ ਲੋਕਤੰਤਰ ਦਾ ਘਾਣ ਹੋਇਆ, ਉਸ ਨੂੰ ਕਾਲੇ ਦਿਨ ਦੇ ਵਿੱਚ ਲਿਖਿਆ ਜਾਵੇਗਾ। ਔਰ ਮੈਂ ਗੱਲ ਸਮਝਦਾ ਵਾਂ ਵੀ ਜਿਉਂ-ਜਿਉਂ ਦਿਨ ਚੜ੍ਹੇਗਾ, ਜਿਹੜੀ ਦਿਨ ਬੀਤੇਗਾ ਮੇਅਰ ਦੀ ਕੁਰਸੀ ਤੇ ਬਹਿ ਕੇ, ਸਮਝੋ ਵੀ ਉਸੇ ਦਿਨ ਦਾ ਹੀ ਮੇਅਰ ਆ। ਪਤਾ ਨਹੀਂ ਕਿਹੜੇ ਵਕਤ ਕੋਰਟ ਦਾ ਕੋਈ ਆਰਡਰ ਆਏ ਨਾ, ਅਸੀਂ ਕਾਨੂੰਨੀ ਪ੍ਰਕਿਰਿਆ ਦੇ ਨਾਲ ਪੂਰੇ ਦਿਨ ਰਾਤ।